ਸ਼੍ਰੋਮਣੀ ਅਕਾਲੀ ਦਲ ਤੋਂ ਅੱਡ ਹੋਏ ਵਰਕਰਾਂ ਤੇ ਜਥੇਦਾਰਾਂ ਵੱਲੋਂ ਅੱਜ ਹਲਕਾ ਸਨੌਰ ਦੇ ਵਿੱਚ ਪੈਂਦੇ ਪਿੰਡ ਭੁਨਰਹੇੜੀ ਦੇ ਵਿੱਚ ਇੱਕ ਵੱਡਾ ਇਕੱਠ ਕੀਤਾ ਗਿਆ। ਇਸ ਵਿੱਚ ਜਿੱਥੇ ਸਾਬਕਾ ਮੰਤਰੀ surjit singh rakhra ਅਤੇ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰਾ ਪ੍ਰੋਫੈਸਰ ਪ੍ਰੇਮ ਸਿੰਘ chandumajra ਮੁੱਖ ਤੌਰ ਉੱਤੇ ਪਹੁੰਚੇ। ਇਹਨਾਂ ਦੇ ਨਾਲ ਵੱਡੀ ਸੰਖਿਆ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪੁਰਾਣੇ ਵਰਕਰ, ਜਥੇਦਾਰ ਅਤੇ ਅਹੁਦੇਦਾਰ ਵੀ ਮੌਜੂਦ ਰਹੇ। ਪ੍ਰੋਫੈਸਰ ਪ੍ਰੇਮ ਸਿੰਘ chandumajra ਨੇ ਗੱਲਬਾਤ ਕਰਨ ਦੌਰਾਨ ਕਿਹਾ ਕਿ ਅੱਜ ਦਾ ਇਹ ਠਾਠਾ ਮਾਰਦਾ ਇਕੱਠ ਛੋਟੀ ਜਿਹੀ ਮੀਟਿੰਗ ਤੋਂ ਰੈਲੀ ਦੇ ਵਿੱਚ ਤਬਦੀਲ ਹੋਇਆ। ਇਹ ਇਕੱਠ sukhbir singh badal ਨੂੰ ਦੇਖਣਾ ਚਾਹੀਦਾ ਹੈ। ਉਹ ਇਹ ਗੱਲ ਵੀ ਸਮਝਣ ਕਿ ਆਪਣੇ ਕੁਝ ਚਹੇਤਿਆਂ ਜਾਂ ਝੋਲੀ ਚੁੱਕ ਲੋਕਾਂ ਦੇ ਕਹੇ ਲੋਕਾਂ ਨੂੰ ਅਹੁਦੇਦਾਰਾਂ ਤੋਂ ਵਾਂਝੇ ਕਰਨਾ ਕਿੰਨਾ ਕੁ ਵਧੀਆ ਕੰਮ ਹੈ। ਉਹਨਾਂ ਕਿਹਾ ਹੈ ਕਿ ਜਦੋਂ ਵੀ ਸਾਨੂੰ ਅਤੇ ਸਾਡੇ ਪਰਿਵਾਰ ਨੂੰ ਵਰਕਰਾਂ ਅਤੇ ਆਪਣੇ ਪਿਆਰਿਆਂ ਦੀ ਲੋੜ ਹੋਈ ਹੈ ਤਾਂ ਹਲਕਾ ਸਨੌਰ ਨੇ ਹਮੇਸ਼ਾ ਸਾਨੂੰ ਇਸੇ ਤਰ੍ਹਾਂ ਮਾਣ ਅਤੇ ਪਿਆਰ ਬਖਸ਼ਿਆ। ਇਸ ਬਾਬਤ ਹੋਰ ਕੀ ਕੁਝ ਕਿਹਾ, ਸੁਣ ਲੈਂਦੇ ਹਾਂ।
ਦੇਖੋ, ਪਹਿਲਾਂ ਤਾਂ ਮੈਂ ਹਲਕਾ ਸਨੌਰ ਦੇ ਸਰਕਲ ਜਥੇਦਾਰਾਂ ਤੇ ਵਰਕਰਾਂ ਦਾ ਇਸ ਗੱਲੋਂ ਧੰਨਵਾਦ ਕਰਦਾ ਕਿ ਅੱਜ ਉਹਨਾਂ ਨੇ ਬਹੁਤ ਵੱਡਾ ਇਕੱਠ ਕਰਕੇ ਮੀਟਿੰਗ ਦੀ ਥਾਂ ਰੈਲੀ ਬਣਾ ਕੇ ਅੱਜ ਭੁਨਰਹੇੜੀ ਦੇ ਵਿੱਚ ਜਿਹੜਾ ਇਕੱਠ ਕਰਕੇ ਸਰਦਾਰ sukhbir singh badal ਦੇ ਕੁਝ ਝੋਲੀ ਚੁੱਕ ਤੇ ਚਹੇਤਿਆਂ ਵੱਲੋਂ ਜੋ ਹਲਕਾ ਸਨੌਰ ਦੇ ਹਲਕਾ ਇੰਚਾਰਜ ਨੂੰ ਲਾਂਭੇ ਕਰਨ ਦਾ ਜਿਹੜਾ ਸ਼ਾਹੀ ਫਰਮਾਨ ਸੁਣਾਇਆ ਸੀ, ਉਹਨੂੰ ਇਸ ਇਲਾਕੇ ਦੇ ਲੋਕਾਂ ਨੇ ਮੁੱਢੋਂ ਰੱਦ ਕਰਕੇ ਇਹ ਸਾਬਤ ਕਰਤਾ ਕਿ ਕਿਸੇ ਨੂੰ ਸੇਵਾਦਾਰ, ਕਿਸੇ ਨੂੰ ਮੁਖੀ ਇੰਚਾਰਜ ਲੋਕ ਬਣਾਉਂਦੇ ਹੁੰਦੇ ਨੇ, ਚਹੇਤੇ ਜਾਂ ਝੋਲੀ ਚੁੱਕ ਜਾਂ ਕਾਰਾਂ ਚੋਂ ਨਿਕਲੇ ਲੋਕ ਨਹੀਂ ਬਣਾਉਂਦੇ ਹੁੰਦੇ। ਅੱਜ ਹਲਕਾ ਸਨੌਰ ਦੇ ਸਮੂਹ ਲੋਕਾਂ ਦਾ, ਵਰਕਰਾਂ ਦਾ, ਜਥੇਦਾਰ ਸਾਹਿਬਾਨਾਂ ਦਾ ਮੈਂ ਇਸ ਗੱਲੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਹਮੇਸ਼ਾ ਸਾਡਾ ਮਾਣ ਰੱਖਿਆ। ਜਦੋਂ ਵੀ ਕਿਤੇ ਹਲਕੇ ਸਨੌਰ ਦੇ ਵਿੱਚ ਸਾਨੂੰ ਚੋਣ ਲੜਨੀ ਪਈ, ਮੈਨੂੰ ਤੇ ਮੇਰੇ ਪਰਿਵਾਰ ਨੂੰ ਇਸ ਹਲਕੇ ਦੇ ਲੋਕਾਂ ਨੇ ਹਮੇਸ਼ਾ ਨਵਾਜ਼ਿਆ। ਸੋ ਅੱਜ ਝੋਲੀ ਚੁੱਕ ਤੇ ਚਹੇਤਿਆਂ ਦੇ ਕੀਤੇ ਫੈਸਲੇ ਨੂੰ ਰੱਦ ਕਰਕੇ ਅੱਜ ਸਾਡਾ ਮਾਣ ਵਧਾਇਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਸੇ ਤਰ੍ਹਾਂ ਪਹਿਲ ਕਦਮੀ ਕੀਤੀ ਆ ਹਲਕਾ ਸਨੌਰ ਦੇ ਲੋਕਾਂ ਨੇ, ਜ਼ਿਲ੍ਹਾ ਜਥੇਦਾਰ ਸਾਹਿਬ ਜਰਨੈਲ ਸਿੰਘ ਜੀ ਕਰਤਾਰਪੁਰ ਤੇ ਸੁਖਵਿੰਦਰ ਸਿੰਘ ਰਾਜਲਾ ਨੂੰ ਜੋ ਪ੍ਰਧਾਨਗੀ ਜ਼ਿਲ੍ਹੇ ਦੀ ਤੋਂ ਲਾਂਭੇ ਕਰਨ ਦਾ ਚਹੇਤਿਆਂ ਵੱਲੋਂ, ਝੋਲੀ ਚੁੱਕਾਂ ਵੱਲੋਂ ਫਰਮਾਨ ਸੁਣਾਇਆ ਸੀ, ਉਹਨੂੰ ਵੀ ਇਹਨਾਂ ਨੇ ਰੱਦ ਕੀਤਾ। ਸੋ ਮੈਂ ਅੱਜ ਜਿਹੜੀ ਮੀਟਿੰਗ ਆ, ਅੱਜ ਦੀ ਮੀਟਿੰਗ ਦੇ ਵਿੱਚ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਨੂੰ ਸ਼ਰਧਾਂਜਲੀ ਦੇਣ ਲਈ ਇਸ ਹਲਕੇ ਦੇ ਲੋਕਾਂ ਦਾ ਵੱਡਾ ਕਾਫਲਾ ਜਿਹੜਾ ਹੈ, ਮੇਰੇ ਖਿਆਲ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਇੱਥੋਂ ਗੱਡੀਆਂ ਜਾਣਗੀਆਂ। ਅੱਜ ਦਾ ਇਕੱਠ ਦੇ ਵਿੱਚ ਲੋਕਾਂ ਨੇ ਜੋ ਵਿਸ਼ਵਾਸ ਦਵਾਇਆ, ਔਰ ਮੈਂ ਕਹਿਣਾ ਚਾਹੁੰਦਾ ਕਿ ਅੱਜ ਅਖਬਾਰਾਂ ਵਿੱਚ ਜੋ ਆਇਆ ਕਿ ਸਰਦਾਰ sukhbir singh badal ਵੀ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਸ਼ਰਧਾਂਜਲੀ ਦੇਣ ਦੇ ਸਮਾਗਮ ਵਿੱਚ ਜਾਣਗੇ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਨੂੰ ਸ਼ਰਧਾਂਜਲੀ ਦੇਣ ਤੋਂ ਪਹਿਲਾਂ ਉਹਨਾਂ ਦੇ ਵਿਚਾਰ, ਉਹਨਾਂ ਦੀ ਸੋਚ ਤੇ ਚੱਲਣ ਦਾ ਪ੍ਰਣ ਕਰਕੇ ਜਾਣ। ਜਿਵੇਂ ਸੰਤ ਹਰਚੰਦ ਸਿੰਘ ਲੌਂਗੋਵਾਲ ਨੇ ਐਮਰਜੈਂਸੀ ਦਾ ਮੋਰਚਾ ਜਿੱਤ ਕੇ ਪ੍ਰਧਾਨਗੀ ਛੱਡ ਕੇ ਤੋੜ ਸਾਹਿਬ ਦੇ ਹਵਾਲੇ ਕੀਤੀ ਸੀ ਸਰੋਪਾ ਪਾ ਕੇ, ਔਰ ਪਾਰਲੀਮੈਂਟ ਦੀ ਮਿਲੀ ਟੀਕ ਵਾਪਸ ਕਰਕੇ ਪਾਰਟੀ ਨੂੰ ਕਿਸੇ ਨੌਜਵਾਨ ਨੂੰ ਦਿੱਤੀ ਸੀ। ਸੋ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਬਰਸੀ ਸਮਾਗਮਾਂ ਵਿੱਚ, ਸ਼ਰਧਾਂਜਲੀ ਸਮਾਗਮ ਵਿੱਚ ਜਾਣ ਤੋਂ ਪਹਿਲਾਂ ਮਤਲਬ ਪੰਜਾਬ ਦੇ ਲੋਕਾਂ ਦੀ ਇੱਛਾ ਨੂੰ ਪੂਰਾ ਕਰਦੇ ਹਾਂ, ਝੁੰਦਾ ਕਮੇਟੀ ਦੀਆਂ ਸਮਾਰਸ਼ਾਂ ਸਿਫਾਰਸ਼ਾਂ ਨੂੰ ਲਾਗੂ ਕਰਦੇ ਹਾਂ ਔਰ ਆਪਣੇ ਵਰਕਰਾਂ ਦੀ ਨਬਜ਼ ਨੂੰ ਪਹਿਚਾਣਦੇ ਹਾਂ, ਆਪਣੀ ਪ੍ਰਧਾਨਗੀ ਤੋਂ ਤਿਆਗ ਪੱਤਰ ਦਿਖਾ ਕੇ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਰਾਹ ਤੇ ਤੁਰਨ ਦਾ ਇੱਕ ਸੰਦੇਸ਼ ਦੇਣਾ ਪਏਗਾ। ਔਰ ਇਹ ਜਿਹੜੇ ਸਮਾਗਮ ਹੋਣਗੇ, ਬਰਸੀ ਸਮਾਗਮ, ਇਹਦੇ ਵਿੱਚ ਇੱਕ ਪਾਸੇ ਤਾਂ ਜੇਲ੍ਹਾਂ ਕੱਟਣ ਵਾਲੇ, ਪੁਲਿਸ ਤੇ ਸਰਕਾਰਾਂ ਦਾ ਜ਼ੁਲਮ ਸਹਿਣ ਵਾਲੇ, ਹੱਕ ਤੇ ਸੱਚ ਲਈ ਜੇਲ੍ਹਾਂ ਕੱਟ ਕੇ ਕੁਰਬਾਨੀਆਂ ਕਰਨ ਵਾਲੇ ਅਕਾਲੀਆਂ ਦਾ ਇਕੱਠ ਹੋਏਗਾ। ਇੱਕ ਪਾਸੇ ਰੇਤ ਮਾਫੀਆ, ਸ਼ਰਾਬ ਮਾਫੀਆ ਤੇ ਕਾਰਾਂ ਵਿੱਚੋਂ ਨਿਕਲੇ ਅਕਾਲੀਆਂ ਦਾ ਇਕੱਠ ਹੋਏਗਾ। ਸੋ ਪੰਜਾਬ ਦੇ ਲੋਕ ਹਮੇਸ਼ਾ ਕੁਰਬਾਨੀ ਨਾਲ, ਤਿਆਗ ਨਾਲ ਔਰ ਹੱਕ ਸੱਚ ਲਈ ਲੜਨ ਵਾਲੇ ਲੋਕਾਂ ਨਾਲ ਖੜਦੇ ਨੇ ਤੇ ਲੌਂਗੋਵਾਲ ਦੀ ਬਰਸੀ ਤੇ ਇਕੱਠ ਜਿਹੜਾ ਹੈ ਉਹ ਇਹ ਸਾਬਤ ਕਰੇਗਾ। ਉਹ ਭਾਵੇਂ ਬਠਿੰਡੇ ਤੋਂ ਲਿਆਉਣ, ਭਾਵੇਂ ਮੁਕਤਸਰ ਤੋਂ ਲਿਆਉਣ, ਭਾਵੇਂ ਰਾਜਸਥਾਨ ਹਰਿਆਣੇ ਤੋਂ ਬੱਸਾਂ ਭਰ ਲਿਆਉਣ, ਪਰ ਮੈਂ ਸਮਝਦਾ ਜਿਹੜੇ ਕੁਰਬਾਨੀ ਵਾਲੇ ਲੋਕ ਨੇ, ਪੰਥਕ ਲੋਕ ਨੇ, ਉਹ ਸਾਡੇ ਇਕੱਠ ਵਿੱਚ ਸ਼ਾਮਲ। ਦੇਖੋ, ਇਹ ਤਾਂ ਜਥੇਦਾਰ ਸਾਹਿਬਾਨ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਨੇ, ਪੰਜ ਤਖਤਾਂ ਦੇ ਜਥੇਦਾਰ ਸਾਹਿਬਾਨ ਨੇ, ਪੰਜ ਤਖਤਾਂ ਦੇ ਜਥੇਦਾਰ ਸਾਹਿਬਾਨਾਂ ਨੇ ਦੇਖਣਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਜਿਹੜੀ ਮਾਫੀ ਮੰਗੀ ਆ, ਕਿਸ ਤਰ੍ਹਾਂ ਦੀ ਮੰਗੀ ਆ ਤੇ ਉਸ ਮਾਫੀ ਲਈ ਉਹ ਕਿੰਨੇ ਕੁ ਗੁਨਾਹਗਾਰ ਨੇ ਔਰ ਉਸ ਮਾਫੀ ਦੀ ਉਹਨਾਂ ਨੂੰ ਕੀ ਸਜ਼ਾ ਦੇਣੀ ਬਣਦੀ ਹੈ ਧਾਰਮਿਕ ਮਰਿਆਦਾ ਅਨੁਸਾਰ, ਰਹੁ ਰੀਤਾਂ ਅਨੁਸਾਰ, ਇਹ ਤਾਂ ਜਥੇਦਾਰ ਸਾਹਿਬਾਨ ਨੇ ਦੇਖਣਾ। ਪਰ ਇੱਕ ਗੱਲ ਜ਼ਰੂਰ ਆ ਕਿ ਪੰਥ ਦਾ, ਪੰਜਾਬੀਆਂ ਦਾ ਜਿਹੜਾ ਬਾਰ-ਬਾਰ ਫਤਵਾ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਉਲਟ ਔਰ ਇਹ ਮੰਗ ਆ ਝੁੰਦਾ ਕਮੇਟੀ ਦੀ ਸਿਫਾਰਸ਼ਾਂ ਦੇ ਵਿੱਚ ਪਹਿਲੇ ਨੰਬਰ ਤੇ ਲਿਖਤੀ ਕਲਮਬੰਦ ਉਹਨਾਂ ਬਣਾਈ ਵੱਲੋਂ ਬਣਾਈ ਕਮੇਟੀ ਦੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਿਆਗ ਪੱਤਰ ਦੇਣਾ ਚਾਹੀਦਾ ਔਰ ਪ੍ਰਧਾਨਗੀ ਤੋਂ ਲਾਂਭੇ ਹੋਣਾ ਚਾਹੀਦਾ ਜੇ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਲੀਹਾਂ ਤੇ ਕਰਨਾ।
ਪ੍ਰੋਫੈਸਰ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਵੀ ਆਪਣੇ ਚਿਹਰੇ ਤੇ ਹਮੇਸ਼ਾ ਚੋਣ ਲੜੇ ਆ, ਅੱਜ ਹੁਣ ਅੱਜ ਆਪਣੇ ਚਿਹਰੇ ਤੇ ਚੋਣ ਲੜਦੇ ਨੇ, ਕਿੰਨੀ ਕੁ ਵੋਟ ਲੱਗਦਾ ਸੁਖਬੀਰ ਸਿੰਘ ਬਾਦਲ ਲਿਆਉਣਗੇ?
ਦੇਖੋ, ਮੈਂ ਸਮਝਦਾ ਕਿ ਜਿਸ ਤਰ੍ਹਾਂ ਲੋਕਾਂ ਨੇ ਬੱਚਾ ਬੱਚਾ ਕਹਿ ਰਿਹਾ, ਅਸੀਂ ਤਾਂ ਕਹਿ ਨਹੀਂ ਰਹੇ। ਅਸੀਂ ਜੋ ਗੱਲ ਕਹੀ ਸੀ, ਜਿਹੜੀ ਝੁੰਦਾ ਕਮੇਟੀ ਨੇ ਪੰਜਾਬ ਦੇ ਸਾਰੇ ਦੇ ਸਾਰੇ ਹਲਕਿਆਂ ਦੇ ਵਿੱਚੋਂ ਔਰ ਕੱਲੇ ਕੱਲੇ ਹਲਕੇ ਦੇ ਲੋਕਾਂ ਦੀ ਨਬਜ਼ ਪਛਾਣ ਕੇ ਇਹ ਸਿਫਾਰਿਸ਼ ਕੀਤੀ ਸੀ। ਸੋ ਇਸ ਕਰਕੇ ਇਹ ਤਾਂ ਉਹਨਾਂ ਨੂੰ ਆਪ ਹੀ ਪਤਾ ਹੋਣਾ ਚਾਹੀਦਾ ਔਰ ਲੋਕਾਂ ਦੇ ਫਤਵੇ ਅੱਗੇ ਜਿੱਦ ਨਹੀਂ ਕਰਨੀ ਚਾਹੀਦੀ, ਲੋਕਾਂ ਦੇ ਫਤਵੇ ਨੂੰ ਇਨਕਾਰ ਨਹੀਂ ਕਰਨਾ ਚਾਹੀਦਾ। ਜੇ ਲੋਕਾਂ ਦੇ ਫਤਵੇ ਅੱਗੇ ਜਿੱਦ ਕੀਤੀ, ਜੇ ਲੋਕਾਂ ਦੇ ਫਤਵੇ ਨੂੰ ਸਵੀਕਾਰ ਨਹੀਂ ਕੀਤਾ, ਤਾਂ ਹੀ ਬਾਈ ਤੋਂ ਬਾਅਦ ਜਿਹੜੀਆਂ ਚੋਣਾਂ ਹੋਈਆਂ ਉਹਨਾਂ ਵਿੱਚ ਸਾਡਾ ਗ੍ਰਾਫ ਹੋਰ ਡਾਊਨ ਆਇਆ।
ਸਤਾਰਾਂ ਤੋਂ ਬਾਅਦ
ਨਾ, ਬਾਈ ਚ ਬਣੀ ਸੀ ਝੁੰਦਾ ਕਮੇਟੀ, ਬਾਈ ਦੇ ਵਿੱਚ ਝੁੰਦਾ ਕਮੇਟੀ ਬਣੀ ਤੇ ਝੁੰਦਾ ਕਮੇਟੀ ਦੇ ਬਣਨ ਤੋਂ ਬਾਅਦ ਵੀ ਉਹ ਸਿਫਾਰਸ਼ਾਂ ਲਾਗੂ ਨਾ ਕੀਤੀਆਂ ਤੇ ਉਹ ਤੋਂ ਬਾਅਦ ਸਾਡਾ ਗ੍ਰਾਫ ਹੋਰ ਡਾਊਨ ਆ ਗਿਆ, ਅਠਾਰਾਂ ਤੋਂ ਬਾਰਾਂ ਪਰਸੈਂਟ ਤੇ ਚਲਿਆ ਗਿਆ।
ਤੇ ਬਾਈ ਇਲੈਕਸ਼ਨਾਂ ਜਿਹੜੀਆਂ ਹੋਈਆਂ ਸੰਗਰੂਰ ਦੀ, ਉਹਦੇ ਚ ਵੋਟ ਡਾਊਨ, ਜਲੰਧਰ ਰਾਹੀਂ ਤਾਂ ਜਮੀ ਮਿੱਟੀ 'ਚ ਮਿਲਾ ਦੇ। ਸਵਾਲ ਹੈ ਸੁਖਬੀਰ ਸਿੰਘ ਬਾਦਲ ਦਾ ਜਾਂ ਕਿਸੇ ਵਿਅਕਤੀ ਦਾ ਨਹੀਂ, ਸਵਾਲ ਹੈ ਪੰਥਕ ਵਿਚਾਰਧਾਰਾ ਦਾ, ਸਵਾਲ ਹੈ ਪੰਥਕ ਸੰਸਥਾਵਾਂ ਨੂੰ ਪੰਥ ਦੀਆਂ ਸੰਸਥਾਵਾਂ ਦੇ ਰੂਪ ਵਿੱਚ ਦੇਖਣ ਦਾ। ਸੋ ਅੱਜ ਜੋ ਨਿਘਾਰ ਇਹਨਾਂ ਸੰਸਥਾਵਾਂ ਵਿੱਚ ਆਇਆ, ਹਰ ਪੰਥ ਦਰਦੀ, ਪੰਥ ਹਿਤੈਸ਼ੀ ਨੂੰ ਚਿੰਤਾ ਕਿ ਸ਼੍ਰੋਮਣੀ ਅਕਾਲੀ ਦਲ ਵਿੱਚ ਆਈ ਗਿਰਾਵਟ ਨੂੰ ਕਿਵੇਂ ਦੂਰ ਕੀਤਾ ਜਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਪੰਥ ਦੀ ਸੰਸਥਾ, ਪੰਥ ਦੀ ਜਮਾਤ ਆ, ਉਹ ਕਿਸੇ ਇੱਕ ਵਿਅਕਤੀ ਦੀ, ਇੱਕ ਧੜੇ ਦੀ ਜਮਾਤ ਨਾ ਹੋਵੇ, ਸਮੁੱਚੇ ਪੰਥ ਦੀ ਜਮਾਤ ਬਣੇ। ਇਹ ਸਾਰੀ ਚਿੰਤਾ ਜੋ ਪੰਥਕ ਹਲਕਿਆਂ ਵਿੱਚ ਹੈ, ਉਹਨੂੰ ਸਾਹਮਣੇ ਲੈ ਕੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲੜੀਆਂ ਜਾਣਗੀਆਂ।
ਸਰਬਜੀਤ ਸਿੰਘ ਖਾ ਸਰਬਜੀਤ ਸਿੰਘ ਖਾਲਸਾ ਜਾਂ amritpal singh ਦੇ ਨਾਲ ਕੋਈ ਹੋਈ ਹੈ ਤੁਸੀਂ ਗੱਲ?
ਦੇਖੋ, ਅਸੀਂ ਸਾਡੀ ਕੋਸ਼ਿਸ਼ ਆ ਕਿ ਜਿਹੜੀ ਪੰਥ ਪ੍ਰਸਤ ਲੋਕ ਨੇ, ਪੰਥਕ ਵਿਚਾਰਧਾਰਾ ਤੇ ਪਹਿਰਾ ਦੇਣ ਵਾਲੇ ਲੋਕ ਨੇ, ਉਹਨਾਂ ਨੂੰ ਅੱਜ ਇਕੱਠੇ ਹੋਣ ਦੀ ਲੋੜ ਆ, ਕਿਉਂਕਿ ਅੱਜ akali dal ਕਹਿ ਲਓ, ਪੰਥਕ ਸ਼ਕਤੀ ਕਹਿ ਲਓ, ਖੇਰੂ ਖੇਰੂ ਹੋਈ ਆ, ਪੰਥਕ ਸ਼ਕਤੀ ਵੰਡੀ ਹੋਈ ਆ। ਇਸੇ ਗੱਲ ਦਾ ਸਾਨੂੰ ਦੁੱਖ ਆ ਕਿ ਜਿਨ੍ਹਾਂ ਦੇ ਕੋਲ ਅਗਵਾਈ ਆ, ਉਹਨਾਂ ਨੂੰ ਚਿੰਤਾ ਹੀ ਕੋਈ ਨਹੀਂ। ਅੱਜ ਸਾਡੀ ਜਿਹੜੀ ਖੇਰੂ ਖੇਰੂ ਹੋਈ ਸ਼ਕਤੀ ਆ, ਅੱਜ ਉਹਨੂੰ ਜੋੜਨ ਦੀ ਲੋੜ ਆ, ਉਹਨੂੰ ਇਕੱਠੇ ਕਰਨ ਦੀ ਲੋੜ ਆ। ਔਰ ਦੇਸ਼ ਔਰ ਦੁਨੀਆ ਦੇ ਵਿੱਚ ਜਿਹੜੀ ਧਾਕ ਅਕਾਲੀਆਂ ਦੀ ਹੁੰਦੀ ਸੀ, ਉਹ ਮੁੜ ਕੇ ਕਾਇਮ ਕਰਨ ਲਈ ਕੁਦਰਤੀ ਤੌਰ ਤੇ ਸਾਰੇ ਪੰਥ ਪ੍ਰਸਤਾਂ ਨੂੰ ਇਕੱਠੇ ਹੋਣ ਦੀ ਲੋੜ।